ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਤੇ ਅੱਜ ਆਪਾਂ ਗਏ ਹੋਏ ਸੀਗੇ ਮੋਹਾਲੀ। ਇਸ ਟਾਈਮ ਤੇ ਆਪਾਂ ਹੈਗੇ ਆਂਗੇ ਪਿੰਡ ਚੱਕ, ਇੱਕ ਤਾਂ ਇੱਥੇ ਲਾਗੇ ਪਿੰਡ ਹੈ ਚੱਕ ਕਲਾਂ ਔਰ ਇੱਕ ਹੈਗਾ ਬਸੰਤਪੁਰਾ, ਠੀਕ ਹੈ। ਉੱਥੇ ਆਪਾਂ ਰਸਤੇ ਵਿੱਚ ਜਾ ਰਹੇ ਸੀ, ਇੱਕ ਬਹੁਤ ਪੁਰਾਣੀ ਹਵੇਲੀ ਹੈਗੀ ਤੇ ਹਜੇ ਵੀ ਪੌੜੀਆਂ ਪਾੜੀਆਂ ਉਵੇਂ ਸੜਕ ਦੇ ਕਿਨਾਰੇ ਹੈਗੀ ਬਣੀ ਹੋਈ ਹੈ, ਤੁਹਾਨੂੰ ਆਪਾਂ ਦਿਖਾਣੇ ਆਂਗੇ। ਆ ਦੇਖੋ, ਇਦਾਂ ਦੀ ਬਣੀ ਹੋਈ ਹੈਗੀ ਹਵੇਲੀ ਤੇ ਇਹਦੇ ਪਰਲੀ ਸਾਈਡ ਹੈਗੀ ਹੈ ਬਾਬੇ ਦੀ ਜਗ੍ਹਾ, ਠੀਕ ਹੈ। ਤੇ ਆਪਾਂ ਤੁਹਾਨੂੰ ਦਿਖਾਣੇ ਆ ਹਵੇਲੀ ਵਿੱਚੋਂ ਵੀ ਕਿੱਦਾਂ ਦੀ ਹਵੇਲੀ ਹੈਗੀ, ਠੀਕ ਹੈ। ਤੇ ਪੁਰਾਣੀਆਂ ਇੱਟਾਂ ਦੀ ਬਣੀ ਹੋਈ ਹੈ ਔਰ ਚੂਰੇ ਤੇ ਕਾਫੀ ਪੁਰਾਣੀ ਹਵੇਲੀ ਹੈ ਜੀ, ਹੋਣੀ ਘੱਟੋ ਘੱਟ ਮੈਨੂੰ ਲੱਗਦਾ ਹਜ਼ਾਰ ਪੰਦਰਾਂ ਸੌ ਸਾਲ ਪੁਰਾਣੀ ਹਵੇਲੀ ਲੱਗਦੀ ਹੈਗੀ। ਤੇ ਆਪਾਂ ਜਾ ਰਹੇ ਸੀਗੇ, ਮੈਂ ਸੋਚਿਆ ਵੀ ਚਲੋ ਦਿਖਾਣੇ ਆਂਗੇ ਤੁਹਾਨੂੰ ਵੀ। ਆਹ ਦੇਖੋ, ਇਹ ਜਿਹੜੀ ਹਵੇਲੀ ਹੈਗੀ ਤੁਸੀਂ ਦੇਖ ਸਕਦੇ ਹੋਗੇ, ਹਵੇਲੀ ਦੇ ਵਿੱਚ ਆ, ਇਹਦੇ ਵਿੱਚ ਕੰਧਾਂ ਵਿੱਚ ਦੀ ਪਿੱਪਲ ਉਹ ਉੱਗ ਗਿਆ। ਤੁਸੀਂ ਦੇਖ ਸਕਦੇ ਹੋ ਪਿੱਪਲ ਦੇਖੋ ਕਿੰਨਾ ਮੋਟਾ ਗਾ ਔਰ ਕਿੰਨਾ ਪੁਰਾਣਾ, ਪਿੱਪਲ ਦੇ ਦਾੜੀ ਵੀ ਆਈ ਹੈਗੀ। ਤੇ ਹੁਣ ਆਪਾਂ ਤੁਹਾਨੂੰ ਅੰਦਰੋਂ ਦਿਖਾਣੇ ਹੈਗੇ ਵੀ ਇਹ ਕਿੱਦਾਂ ਦੀ ਹਵੇਲੀ ਹੈਗੀ। ਆਹ ਦੇਖੋ ਜੀ, ਆਹ ਪਿੱਪਲ ਹੈਗਾ, ਇਹ ਕੰਧ ਹੈ, ਅੱਧਾ ਕੰਧ ਦੇ ਆਰ ਪਾਰ ਦੀ ਨਿਕਲਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਹਵੇਲੀ ਕਾਫੀ ਜ਼ਿਆਦਾ ਪੁਰਾਣੀ ਹਵੇਲੀ ਹੈਗੀ। ਆ ਦੇਖੋ, ਜਿਹੜੇ ਪਹਿਲਾਂ ਕਹਿੰਦੇ ਸੀ ਚੂਨਾ ਚੂਨਾ ਕਿਹਾ ਕਰਦੇ ਗੇ। ਆਏ ਹਾਏ ਆਏ ਹਾਏ ਹਾਏ। ਆਹ ਦੇਖੋ ਜੀ, ਕੰਡੇ ਲੈ ਲੱਗ ਗਏ। ਆਹ ਦੇਖੋ, ਚੂਨਾ ਚੂਨਾ ਹੁੰਦਾ ਜਿਹੜਾ, ਉਹਦੇ ਨਾਲ ਬਣੀ ਹੋਈ ਹਵੇਲੀ ਹੈ, ਸੜਕ ਦੇ ਕਿਨਾਰੇ ਹੈਗੀ। ਆਪਾਂ ਇੱਥੋਂ ਦੀ ਲੰਘ ਰਹੇ ਸੀ, ਸੋਚਿਆ ਵੀ ਚਲੋ ਤੁਹਾਨੂੰ ਦਿਖਾਣੇ ਆਂਗੇ, ਕਿਉਂਕਿ ਇਦਾਂ ਦੀਆਂ ਪੁਰਾਣੀਆਂ ਚੀਜ਼ਾਂ ਕਿਤੇ ਕਿਤੇ ਨੇ ਦੇਖਣ ਨੂੰ। ਆਹ ਦੇਖੋ, ਬੁਰਾ ਹਾਲ ਹੋ ਗਿਆ ਕੰਡਿਆਂ ਕੁੰਡਿਆਂ ਨਾਲ। ਤੇ ਆਪਣੀ ਗੱਡੀ ਖੜੀ ਹੈਗੀ ਉਹ ਸਾਹਮਣੇ, ਆਹ ਦੇਖੋ ਜੀ। ਤੇ ਆਹ ਜਿਹੜਾ ਆਹ ਗੇਟ ਹੈਗਾ, ਇਹ ਪੌੜੀਆਂ ਨੇਗੀਆਂ, ਹਜੇ ਵੀ ਹੈਗੀਆਂ ਨੇ ਛੋਟੀਆਂ ਛੋਟੀਆਂ ਪੌੜੀਆਂ, ਲੇਕਿਨ ਆਪਾਂ ਰਿਸਕ ਨਹੀਂ ਲੈਂਦੇ ਹੈਗੇ ਉੱਪਰ ਚੜ੍ਹਨ ਦਾ। ਤੇ ਤੁਹਾਨੂੰ ਅੰਦਰੋਂ ਦਿਖਾਣੇ ਆਂਗੇ ਨਾਲੇ, ਇਹ ਹੁਣ ਆਪਾਂ ਤੁਹਾਨੂੰ ਬਾਹਰਲੀ ਸਾਈਡ ਤੋਂ ਦਿਖਾ ਰਹੇ ਆਂਗੇ। ਤੇ ਛੋਟੀ ਇੱਟ ਦੀ ਸਾਰੀ ਇਹ ਹਵੇਲੀ, ਇਹ ਛੋਟੀ ਇੱਟ ਦੀ ਬਣੀ ਹੋਈ ਹੈਗੀ, ਪੁਰਾਣੀ ਹਵੇਲੀ ਹੈਗੀ, ਕਾਫੀ ਪੁਰਾਣੀ ਜਿਹੜੇ ਮੁਤਾਬਕ ਇਹਦੇ ਹਾਲਾਤ ਨੇਗੇ। ਬਾਕੀ ਪੁੱਛ ਆਉਣ ਦੇ ਕਿਸੇ ਨੂੰ, ਆਪਾਂ ਪੁੱਛਾਂਗੇ ਵੀ ਕਿੰਨੇ ਕੁ ਸਾਲ ਪੁਰਾਣੀ ਹਵੇਲੀ ਹੈ ਜੀ ਇਹ। ਤੇ ਇਹ ਬਾਬੇ ਦੀ ਇੱਥੇ ਜਗ੍ਹਾ ਬਣੀ ਹੋਈ ਹੈ ਜੀ, ਆਹ ਦੇਖੋ।
ਤੇ ਮਤਲਬ ਬਾਬਾ ਜਿਹੜਾ ਉਰੇ ਹੈ ਹੁਣ ਸੇਵਾਦਾਰ ਜਾ ਰਿਹਾ, ਜਿੰਦਾ ਵਗੈਰਾ ਲੱਗਿਆ ਹੋਇਆ। ਇੱਧਰ ਬਾਬੇ ਦਾ ਧੂਣਾ ਜੀ। ਤੇ ਮੈਨੂੰ ਲੱਗਦਾ ਇੱਥੇ ਕੋਈ ਸੁੱਖਾਂ ਵੀ ਪੂਰੀਆਂ ਹੁੰਦੀਆਂ ਨੇਗੀਆਂ, ਕਿਉਂਕਿ ਆ ਦੇਖੋ ਇੱਥੇ ਝਾੜੂ ਪਿਆ, ਨੂਣ ਵਗੈਰਾ। ਤੇ ਆ ਤੁਹਾਨੂੰ ਦਿਖਾਣੇ ਆਗੇ ਇਹਦੇ ਅੰਦਰ ਬਾਬੇ ਪੀਰ ਦੀ ਦਰਗਾਹ ਜੀ, ਪੀਰ ਦੀ ਜਗ੍ਹਾ ਗੀ ਇਹ। ਆਪਾਂ ਤੁਹਾਨੂੰ ਹੁਣ ਹਵੇਲੀ ਦਿਖਾਉਣੇ ਆ ਅੰਦਰਲੇ ਪਾਸੋਂ। ਆ ਦੇਖੋ, ਵਾਹਿਗੁਰੂ ਸਤਨਾਮ, ਵਾਓ ਕੀ ਬਾਤ ਹੈ। ਆ ਦੇਖੋ ਜੀ ਕਿਵੇਂ ਚਿਣ ਕੇ ਲਾਈਆਂ ਹੋਈਆਂ ਨੇ ਇੱਟਾਂ, ਕਿਉਂਕਿ ਕਾਫੀ ਪੁਰਾਣੀ ਹਵੇਲੀ ਹੈਗੀ ਇਹ। ਆ ਦੇਖੋ ਕੰਧਾਂ ਦੇਖੋ ਜੀ ਕਿੱਡੀਆਂ ਕਿੱਡੀਆਂ ਮੋਟੀਆਂ ਨੇਗੀਆਂ। ਆ ਦੇਖੋ ਕੰਧ ਦਾ ਸਾਈਜ਼ ਦੇਖੋ, ਕਮ ਸੇ ਕਮ ਹੈਗਾ ਸਾਢੇ ਤਿੰਨ ਫੁੱਟ ਚਾਰ ਫੁੱਟ ਵਾਂਗੂ ਕੰਧ ਦਾ ਸਾਈਜ਼ ਹੈਗਾ, ਇੰਨੀ ਮੋਟਾਈ ਹੈ ਕੰਧ ਦੀ ਇਹਦੀ। ਆਹ ਦੇਖੋ ਪਿੱਲਰ ਦੇਖੋ ਕਿੱਡੇ ਕਿੱਡੇ ਮੋਟੇ ਅੰਦਰ ਲੱਗੇ ਹੋਏ ਨੇਗੇ। ਆਹ ਦੇਖੋ ਤੁਸੀਂ, ਆਹ ਦੇਖੋ ਛੋਟੀ ਇੱਟ ਦੀ ਸਾਰੀ ਬਣੀ ਹੋਈ ਹੈਗੀ, ਜਿਵੇਂ ਆਪਣੇ ਟਾਇਲ ਇੱਟ ਕਹਿੰਦੇ ਨੇ ਹੁਣ, ਕਿੰਨੀ ਉਹਦੇ ਨਾਲ ਚਿਣੀ ਹੋਈ ਹੈਗੀ, ਹਜੇ ਤੱਕ ਐਂ ਖੜੀ ਹੈਗੀ। ਇਹ ਜਿਹੜੇ ਆਪਾਂ ਉਹ ਪਹਿਲੇ ਕਮਰੇ 'ਚ ਵੜੇ ਸੀਗੇ, ਆਹ ਹੁਣ ਦੂਜਾ ਕਮਰਾ। ਆਹ ਦੇਖੋ ਜੀ, ਆਹ ਦੇ ਅੱਡ ਅੱਡੇ, ਜਿਵੇਂ ਪਹਿਲਾਂ ਉਦੋਂ ਲਾਈਟਾਂ ਨਹੀਂ ਹੋਣ, ਲਾਈਟ ਵਗੈਰਾ ਦਾ ਹੈ ਨਹੀਂ ਇੱਥੇ ਪ੍ਰਬੰਧ। ਆਲੇ ਆਹ ਦੇਖੋ ਕਿੱਡੇ ਕਿੱਡੇ ਆਲੇ ਬਣੇ ਹੋਏ ਨੇਗੇ। ਆਹ ਦੇਖੋ ਅੱਡ ਅੱਡੇ ਆਲੇ ਬਣੇ ਹੋਏ ਨੇ, ਕੰਧਾਂ ਬਹੁਤ ਮੋਟੀਆਂ ਨੇ। ਹੁਣ ਆਹ ਦੇਖੋ ਜੀ, ਆਹ ਕੰਧ ਹੈ ਜਿਹੜੀ ਇੱਧਰ, ਇਹ ਬਾਹਰਲਾ ਪਾਸਾ ਆ ਗਿਆ, ਇੱਧਰ ਤੁਹਾਨੂੰ ਦਿਖਾਉਣੇ ਆਗੇ। ਕਮ ਸੇ ਕਮ ਜੇ ਇਹਨੂੰ ਆਪਾਂ ਸਮਝ ਨਾਪੀਏ, ਕਮ ਸੇ ਕਮ ਇਹ ਹੋਊਗਾ ਵੀਹ ਫੁੱਟ ਦੇ ਘੇਰੇ 'ਚ ਪਿੱਲਰ ਹੋਊਗਾ ਇਹਦਾ। ਆਹ ਦੇਖੋ ਬਾਹਰਲੀ ਸਾਈਡ ਆ ਗਿਆ ਇਹ। ਆਹ ਦੇਖੋ ਜੀ, ਇੱਥੋਂ ਇਹਦੀ ਸੰਭਾਲ ਵਾਸਤੇ ਵੀ ਖੜੀ ਰਹੇ ਇਹ, ਜਿਵੇਂ ਹੁਣ ਆਹ ਚੀਜ਼ਾਂ ਨਿਕਲੀਆਂ ਨੇ, ਇੱਟਾਂ ਬਾਹਰ ਨਿਕਲੀਆਂ ਨੇਗੀਆਂ, ਇਹ ਬਾਲ ਇੱਕ ਮੰਨ ਲਓ ਵਿਰਾਸਤ ਹੋਣੀ ਕਿਸੇ ਦੀ, ਕਿਸੇ ਵੀ ਜੱਦੀ ਦੀ ਹੋਣੀ ਉਰੇ ਬੰਦੇ ਦੀ। ਤੇ ਆਹ ਦੇਖੋ ਇਹਨੇ ਇੱਟਾਂ ਲਾ ਕੇ ਇਹਨੂੰ ਖੜਾਤੀ ਵੀ ਇਹ ਡਿੱਗੇ ਨਾ। ਚਲੋ ਆਪਾਂ ਵੀ ਅੰਦਰ ਇਹਦੇ ਵਿੱਚ ਆਏ ਹੋਏ ਆਂਗੇ। ਇੱਧਰ ਵੀ ਦੇਖੋ ਕਿਵੇਂ ਚਿਣ ਚਿਣ ਕੇ ਇੱਟਾਂ ਭਰੀਆਂ ਹੋਈਆਂ ਨੇਗੀਆਂ। ਆਹ ਦੇਖੋ ਤੁਸੀਂ ਕਿਵੇਂ ਬਣਾਈ ਹੋਣੀ ਇਹ, ਠੀਕ ਹੈ। ਲੇਕਿਨ ਹੈ ਤਾਂ ਚਲੋ ਆਪਾਂ ਵੀ ਅੰਦਰ ਫਿਰਦੇ ਆਂਗੇ, ਰਿਸਕ ਹੈ, ਲੇਕਿਨ ਸਾਡਾ ਉਹੀ ਗੱਲ ਆ ਜਾਂਦੀ ਹੈ, ਕਹਿੰਦਾ ਪੱਤਰਕਾਰੀ ਦਾ ਕੀ ਫਾਇਦਾ ਜੇ ਕੁਝ ਦਿਖਾਈ ਨਾ, ਹਨਾ। ਕਹਿੰਦੇ ਨੇ ਨਾ ਬਲੌਗਰ ਦਾ ਕਾਹਦਾ ਜੇ ਕੁਝ ਦਿਖਾਈ ਨਾ ਤੁਹਾਨੂੰ। ਆਹ ਦੇਖੋ, ਤੇ ਇਹ ਜਿਹੜੇ ਵਿੱਚ ਆਪਾਂ ਫਿਰ ਰਹੇ ਹਾਂ, ਮੈਨੂੰ ਲੱਗਦਾ ਇਹ ਵੱਡਾ ਹਰਾ ਬਰਾਂਡਾ ਜੀ। ਤੇ ਆਹ ਵੀ ਇੱਕ ਬੈੱਡਰੂਮ ਆ ਜੀ, ਆਹ ਤੁਸੀਂ ਦੇਖ ਸਕਦੇ ਹੋਗੇ। ਇਹਦੇ ਵਿੱਚ ਵੀ ਉਵੇਂ ਉੱਪਰ ਹੀ ਇੱਟਾਂ ਦੀ ਕਲਾਕਾਰੀ ਕਰੀ ਗਈ ਕਰੀ ਗਈ ਆ, ਮੀਨਾਕਾਰੀ ਕਹਿੰਦੇ ਹੁੰਦੇ ਨੇ ਜਿਵੇਂ। ਅਤੇ ਵੱਡੇ ਵੱਡੇ ਆਲੇ ਨੇਗੇ, ਕਾਫੀ ਸਾਲ ਪੁਰਾਣੀ ਲੱਗਦੀ ਆ ਹਵੇਲੀ ਆ, ਤੁਸੀਂ ਦੇਖ ਸਕਦੇ ਹੋਗੇ। ਜਿੱਥੇ ਆਪਾਂ ਖੜੇ, ਇੱਕ ਕਮਰਾ ਇਹ ਆ ਜੀ, ਇੱਕ ਕਮਰਾ ਉਹ ਹੈਗਾ। ਤੇ ਆਹ ਕਹਿੰਦੇ ਨੇ ਜਿਵੇਂ ਲੋਬੀ ਕਹਿੰਦੇ ਨੇ ਆਪਾਂ, ਵੱਡਾ ਵੱਡਾ ਲੋਬੀ ਕਹਿੰਦੇ ਆਗੇ। ਪਰਲੇ ਪਾਸੇ ਇੱਕ ਆਹ ਲੋਬੀ ਹੈਗੀ ਤੇ ਇੱਕ ਆਹ ਆ ਗਏ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ ਕਿੱਡੀ ਵੱਡੀ ਉਹ ਆ ਇਹ ਵੀ, ਇਹਨੂੰ ਵੱਡਾ ਕਮਰਾ ਕਹਿ ਲਓ ਆਪਣੇ ਪੰਜਾਬੀ 'ਚ। ਤੇ ਆਹ ਥੱਲੇ ਵੀ ਹਜੇ ਜੁੱਕਰ ਉਵੇਂ ਜੁੱਕਰ ਇੱਟਾਂ ਪਈਆਂ ਨੇ ਪੁਰਾਣੀਆਂ, ਆਦੇ ਚੂਨੇ ਚਾਨੇ ਵਗੈਰਾ ਦੀ ਬਣੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਹੁਣ ਆਪਾਂ ਇਧਰਲੀ ਸਾਈਡ ਨਿਕਲੇ ਆ। ਆਹ ਪਿੱਪਲ ਹੈ ਜੀ, ਇਹ ਕੰਧ ਦੇ ਵਿੱਚ। ਤੇ ਆਹ ਦੇਖੋ ਜੀ, ਆਲੇ ਦੇਖੋ ਕਿੱਡੇ ਕਿੱਡੇ ਬਣੇ ਹੋਏ ਨੇਗੇ, ਆਹ ਦੇਖੋ। ਤੇ ਤੁਸੀਂ ਨੂੰ ਉੱਪਰ ਦਿਖਾਣਾ, ਆਹ ਤੁਸੀਂ ਨਿਗਾਹ ਮਾਰੋ ਕਿੰਨੀ ਮੀਨਾਕਾਰੀ ਕਰੀ ਹੋਈ ਹੈ, ਕਿੰਨੇ ਬਰੀਕੀ ਉਹਦੇ ਨਾਲ ਕਰਿਆ ਹੋਇਆ, ਚਿਣੀ ਹੋਈਆਂ ਇੱਟਾਂ। ਤੇ ਹਜੇ ਵੀ ਇੱਕ ਮਿੰਟ ਆਪਾਂ ਦੇਖਦੇ ਹਾਂ ਕਿਤੇ ਸੰਨ ਵਗੈਰਾ ਲਿਖਿਆ ਹੋਵੇ ਵੀ ਕਿੰਨੇ ਸੰਨ 'ਚ ਇਹ ਬਣੀ ਹੋਈ ਹੈ, ਕਿੰਨਾ ਚਿਰ ਇਹਨੂੰ ਬਣੀ ਨੂੰ ਹੋ ਗਿਆ। ਤੇ ਇਹਦੀਆਂ ਕੰਧਾਂ ਨੇ ਕਾਫੀ ਮੋਟੀਆਂ ਮੋਟੀਆਂ ਕੰਧਾਂ ਨੇ ਜੀ। ਆਹ ਦੇਖੋ, ਜਿਵੇਂ ਹੁਣ ਆਹ ਪਿੱਲਰ ਹੈਗਾ, ਇਹ ਤੇ ਦੁਬਾਰੇ ਕੰਮਕਾਰ ਕਰਿਆ ਹੋਇਆ ਹੈਗਾ। ਆਹ ਇੱਟਾਂ ਨਵੀਆਂ ਲਾਈਆਂ ਹੋਈਆਂ ਨੇਗੀਆਂ ਵੀ ਇਹ ਹਵੇਲੀ ਹੈ ਜਿਹੜੀ ਪੁਰਾਣੀ ਇਹ ਖੜੀ ਰਹੇ, ਠੀਕ ਹੈ। ਕਿਸੇ ਦੀ ਵਿਰਾਸਤ ਹੋਣੀ, ਮੰਨ ਲਓ ਕਿਸੇ ਯਾਦਗਾਰ ਹੋਣੀ, ਨਹੀਂ ਅਗਲਾ ਕਹਿੰਦਾ ਜਗ੍ਹਾ ਖਾ- ਖਾਲੀ ਕਰ ਲਓ, ਹੋਰ ਕੁਛ ਪਾ ਲਓ ਉੱਥੇ, ਦੁਕਾਨਾਂ ਬਣਾ ਵਗੈਰਾ ਹਨਾ। ਆਹ ਉੱਪਰ ਤੁਸੀਂ ਦੇਖ ਸਕਦੇ ਹੋਗੇ। ਲੇਕਿਨ ਆਪਣਾ ਵੀ ਅੰਦਰ ਫਿਰਦੇ ਆਂਗੇ ਰਿਸਕ ਹੀ ਹੈਗਾ ਸਾਰਾ, ਕਿਉਂਕਿ ਕੀ ਪਤਾ ਕਦੋਂ ਇੱਟ ਰੋੜਾ ਮੱਥੇ 'ਚ ਵੱਜੇ ਆਗੇ। ਆਹ ਦੇਖੋ ਜੀ, ਤੇ ਇੱਧਰ ਬਾਬੇ ਦੀ ਦਰਗਾਹ ਗਈ। ਆਹ ਕੋਈ ਇੱਥੇ ਚੁੱਲ੍ਹਾ ਵਗੈਰਾ ਬਣਾਇਆ ਕਿਸੇ ਨੇ ਕੁਝ ਖਾਣ ਪੀਣ ਵਾਸਤੇ ਜੇ ਜਾਂ ਬਾਬੇ ਦੀ ਦਰਗਾਹ ਤੇ ਪ੍ਰੋਗਰਾਮ ਵਗੈਰਾ ਹੋਣਾ। ਆਹ ਦੇਖੋ ਬੜੇ ਬੜੇ ਆਲੇ ਬਣਾਏ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਉਧਰਲੀ ਸਾਈਡ ਹੈਗੀ ਬਾਬੇ ਦੀ ਦਰਗਾਹ ਬਣਾਈ ਹੋਈ ਹੈਗੀ। ਤੇ ਇੱਥੇ ਜੀ ਲੱਗਦਾ ਸੁੱਖਾਂ ਪੂਰੀਆਂ ਹੁੰਦੀਆਂ ਨੇਗੀਆਂ, ਜਿਵੇਂ ਆਹ ਦੇਖੋ ਨੂਣ ਵਗੈਰਾ, ਆਹ ਝਾੜੂ ਵਗੈਰਾ। ਤੇ ਇੱਧਰ ਬਾਬੇ ਦਾ ਧੂਣਾ ਗਾ ਤੇ ਉਧਰ ਬਾਬੇ ਦੀ ਦਰਗਾਹ ਗੀ ਉਸ ਕਮਰੇ ਦੇ ਵਿੱਚ। ਆਹ ਦੇਖੋ ਜੀ, ਇਹ ਬਹੁਤ ਪੁਰਾਣੀ ਹਵੇਲੀ ਹੈ ਜੀ। ਇੱਥੇ ਵੈਸੇ ਲਿਖਿਆ ਨਹੀਂ ਹੈਗਾ, ਨਹੀਂ ਮੈਂ ਤੁਹਾਨੂੰ ਦੱਸ ਦਿੰਦਾ। ਤੇ ਆਹ ਦੇਖੋ ਜੀ, ਆਹ ਜਿਹੜਾ ਬੋਰਡ ਆ ਬਹੁਤ ਵੱਡਾ ਬੋਰਡ ਆ, ਦਾੜੀ ਆ ਰਹੀ ਹੈਗੀ। ਆਹ ਦੇਖੋ, ਇਹਨੂੰ ਕਹਿੰਦੇ ਨੇ ਬੋਰਡ ਦੀ ਦਾੜੀ। ਹੁਣ ਇਹ ਦੇਖੋ ਬੋਰਡ ਤੇ ਕਿੰਨੇ ਕੈ ਸਾਲਾਂ ਬਾਅਦ ਦਾੜੀ ਆਉਂਦੀ ਹੈਗੀ। ਤੇ ਹੁਣ ਇਹ ਹਵੇਲੀ ਕਿੰਨੀ ਪੁਰਾਣੀ ਹੋਣੀ ਤੁਸੀਂ ਦੇਖ ਸਕਦੇ ਹੋਗੇ, ਹਵੇਲੀ ਕਿੰਨੀ ਪੁਰਾਣੀ ਹੋਣੀ।